ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਇੱਥੇ ਖੜ੍ਹ ਨਹੀਂ ਸੀ ਸਕਦੇ। ਇਹਨਾਂ ਪਿੰਡਾਂ ਦਾ ਵੀ ਗੰਦਾ ਪਾਣੀ ਇਹਦੇ ਵਿੱਚ ਪੈਂਦਾ ਸੀ, ਗੋਹਾ ਇੱਥੇ ਪੈਂਦਾ ਸੀ, ਡੈਰੀਆਂ ਦਾ ਪੈਂਦਾ ਸੀ। ਪਵਿੱਤਰ ਵੇਈ ਕਾਲੀ ਵੇਈ ਦੇ ਉੱਤੇ ਲਗਾਤਾਰ ਮੇਲੇ ਲੱਗਦੇ, ਕਿਉਂਕਿ ਉੱਥੇ ਵੀ ਕੋਈ ਨਹਾਉਣੋਂ ਹਟ ਗਿਆ ਸੀ, ਕਿਉਂਕਿ ਪਿੰਡਾਂ ਸ਼ਹਿਰਾਂ ਦੇ ਗੰਦੇ ਪਾਣੀ ਪੈ ਗਏ ਸੀ। ਹੁਣ ਗਾਲੋਵਾਲ ਬੁੱਧੋ ਬਰਕਤ ਤਕਰੀਬਨ ਪੰਜ ਵਜੇ ਉੱਥੇ ਭੋਗ ਪੈ ਜਾਂਦੇ ਆ। ਪਵਿੱਤਰ ਬੁੱਢਾ ਦਰਿਆ ਇਹ ਵੀ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਆ, ਗੁਰਦੁਆਰਾ ਗਊ ਘਾਟ। ਜੋ ਇਸ ਤੇ ਅਸੀਂ ਫੁੱਲ ਭੇਟ ਕਰਾਂਗੇ ਇਹ ਵੀ ਬਾਬੇ ਨਾਨਕ ਦੇ ਘਰ ਜਾਣਗੇ, ਜੇ ਗੋਹਾ ਪਾਵਾਂਗੇ ਇਹ ਵੀ ਉੱਥੇ ਜਾਊਗਾ, ਜੇ ਇੰਡਸਟਰੀਅਲ ਵੇਸਟ ਪਾਵਾਂਗੇ ਤਾਂ ਜਾਣੀ ਬਾਬੇ ਦੇ ਘਰ ਆ।
ਇਹ ਸਾਡੇ ਧੰਨ ਭਾਗ ਨੇ ਜਿਹੜੇ ਸੰਤ ਮਹਾਂਪੁਰਖ ਸਾਡੇ ਕੋਲ ਆਏ ਤੇ ਇਹਨਾਂ ਨੇ ਇਸੇ ਬੁੱਢੇ ਦਰਿਆ ਦੀ ਨੁਹਾਰ ਬਦਲਤੀ, ਜਿਹੜਾ ਪਹਿਲਾਂ ਨਾਲਾ ਹੀ ਬਣਿਆ ਹੋਇਆ ਸੀ ਸਾਰਾ।
ਪਿੰਡ ਦਾ ਪਾਣੀ ਡਿੱਗਦਾ ਉਹਨੂੰ ਰੋਕਣਾ, ਜਾਂ ਡੈਰੀਆਂ ਦਾ ਗੋਹਾ ਡਿੱਗਦਾ ਉਹਨੂੰ ਰੋਕਣਾ, ਜਾਂ ਕੋਈ ਇੰਡਸਟਰੀਅਲ ਵੇਸਟ ਡਿੱਗਦੀ ਉਹਨੂੰ ਰੋਕਣੀ। ਸੋ ਉਹਨੂੰ ਰੋਕਣਾ ਤੇ ਦੂਸਰਾ ਉਹਦਾ ਜਿਹੜਾ ਹੈਗਾ ਪ੍ਰਬੰਧ ਕਰਨਾ। ਕਈ ਜਿੱਦਾਂ ਹੁਣ ਪਿੰਡਾਂ ਦੇ ਸੀ, ਅੱਠ ਪਿੰਡਾਂ ਦਾ ਪਾਣੀ ਪੈਂਦਾ ਸੀ, ਛੇਆਂ ਦਾ ਪ੍ਰਬੰਧ ਹੋ ਗਿਆ।
ਤੁਸੀਂ ਅਗਰ ਪਹਿਲਾਂ ਆਏ ਹੁੰਦੇ ਤੁਸੀਂ ਦੇਖਦੇ ਇੱਥੇ ਗੋਹੇ ਦੇ ਢੇਰ ਲੱਗੇ ਹੋਏ ਸੀ ਜੀ, ਮਰੇ ਹੋਏ ਡੰਗਰ, ਗੋਹੇ ਦੇ ਢੇਰ ਭਰਿਆ ਹੋਇਆ ਸੀ ਜੀ ਸਾਰਾ ਏਰੀਆ, ਜਿਹੜਾ ਅੱਜ ਬਿਲਕੁਲ ਤੁਸੀਂ ਇਸ਼ਨਾਨ ਕਰ ਰਹੇ ਹੋ, ਇਹ ਬਸ ਸੰਤਾਂ ਮਹਾਂਪੁਰਖਾਂ ਦੀ ਕਿਰਪਾ ਸਦਕਾ ਹੀ ਹੋ ਰਿਹਾ ਜੀ ਸਾਰਾ ਕੁਝ।
ਕਿਉਂਕਿ ਇਹਦਾ ਅੱਗੇ ਬੈੱਡ ਬੰਦ ਹੋਇਆ ਸੀ, ਉੱਤੇ ਗੋਹਾ ਪਿਆ ਸੀ, ਹੁਣ ਸਾਫ਼ ਹੋ ਗਿਆ, ਪਾਣੀ ਧਰਤੀ ਥੱਲੇ ਰੀਚਾਰਜ ਹੋਣ ਲੱਗ ਪਿਆ, ਰੀਚਾਰਜ ਹੋਣ ਲੱਗ ਪਿਆ। ਜੇ ਇਹ ਗੰਦਾ ਵਗੂਗਾ ਤੇ ਗੰਦਾ ਰੀਚਾਰਜ ਹੋਣਾ, ਜੇ ਸਾਫ਼ ਵਗੂਗਾ ਤੇ ਸਾਫ਼ ਹੋਣਾ। ਸੋ ਗੰਦੇ ਨਾਲ ਬਹੁਤ ਵੱਡਾ ਰੀਚਾਰਜ ਨੂੰ ਨੁਕਸਾਨ ਹੁੰਦਾ, ਸਾਫ਼ ਦੇ ਨਾਲ ਬਹੁਤ ਵੱਡਾ ਫਾਇਦਾ ਹੁੰਦਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਜਿੱਥੇ ਪੂਰੇ ਪੰਜਾਬ ਦੇ ਵਿੱਚ ਵਿਸਾਖੀ ਦਾ ਪਵਿੱਤਰ ਦਿਹਾੜਾ ਖੁਸ਼ੀਆਂ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ Ludhiana ਦੇ ਪਿੰਡ ਭੂਖੜੀ ਦੇ ਵਿੱਚ ਬੁੱਢੇ ਦਰਿਆ ਦੇ ਵਿੱਚ ਜਿਹੜਾ ਹੈਗਾ ਵਿਸਾਖੀ ਦਾ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ, ਜਿੱਥੇ ਸੈਂਕੜੇ ਹੀ ਸੰਗਤਾਂ ਨੇ ਜਿਹੜਾ ਇਸ਼ਨਾਨ ਕਰਕੇ ਤੇ ਖੁਸ਼ੀਆਂ ਪ੍ਰਾਪਤ ਕੀਤੀਆਂ ਆ। ਤੇ ਸੰਤ ਸੀਚੇਵਾਲ ਜੀ ਸਾਡੇ ਨਾਲ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਕਿਉਂਕਿ ਇਹ ਜਿਹੜਾ ਬੁੱਢਾ ਦਰਿਆ ਸੀਗਾ, ਇਹ ਪਹਿਲਾਂ ਬੁੱਢਾ ਨਾਲਾ ਬਣ ਗਿਆ ਸੀ, ਗੰਦਾ ਨਾਲਾ ਬਣ ਗਿਆ ਸੀ। ਹੁਣ ਫਿਰ ਤੋਂ ਬੜੀ ਮਿਹਨਤ ਦੇ ਸਦਕਾ ਜਿਹੜਾ ਹੈਗਾ ਦੁਬਾਰਾ ਤੋਂ ਜਿਹੜਾ ਹੈਗਾ ਵਾ ਇਹ ਬੁੱਢਾ ਦਰਿਆ ਬਣ ਗਿਆ, ਕਿਉਂਕਿ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਸੀ ਇਹ। ਪਰ ਹੁਣ ਇਸ ਜਗ੍ਹਾ ਦੇ ਉੱਤੇ ਜਿਹੜੇ ਹੈਗੇ ਵਿਸਾਖੀ ਦਾ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸੰਤ ਸੀਚੇਵਾਲ ਜੀ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ।
ਜਿੱਥੇ ਆਪਾਂ ਪੂਰੇ ਦੇਖ ਰਹੇ ਹਾਂ ਕਿ ਸੰਗਤਾਂ ਇਸ਼ਨਾਨ ਕਰ ਰਹੀਆਂ। ਸੋ ਇਹ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਇੱਥੇ ਖੜ੍ਹ ਨਹੀਂ ਸੀ ਸਕਦੇ। ਇਹਨਾਂ ਪਿੰਡਾਂ ਦਾ ਵੀ ਗੰਦਾ ਪਾਣੀ ਇਹਦੇ ਵਿੱਚ ਪੈਂਦਾ ਸੀ, ਗੋਹਾ ਇੱਥੇ ਪੈਂਦਾ ਸੀ, ਡੈਰੀਆਂ ਦਾ ਪੈਂਦਾ ਸੀ, ਤੇ ਸੰਗਤ ਨੇ ਕਾਫੀ ਮਿਹਨਤ ਕੀਤੀ ਹੈ। ਅੱਜ ਇੱਥੋਂ ਤੱਕ ਪਾਣੀ ਜਿਹੜਾ ਸ਼ੁੱਧ ਆਪਾਂ ਦੇਖ ਰਹੇ ਹਾਂ, ਤੇ ਇਹੀ ਪਾਣੀ ਜਿਹੜਾ ਹੈਗਾ ਅੱਗੇ ਜਿਹੜਾ ਹੈ ਇਹਦੇ ਵਿੱਚੋਂ ਜਿਹੜਾ ਦੋ ਚੀਜ਼ਾਂ ਹੈਗੀਆਂ, ਇੱਕ ਤਾਂ ਜਿਹੜਾ ਡਿੱਗ ਰਿਹਾ ਉਹਨੂੰ ਰੋਕਣਾ, ਦੂਸਰਾ ਜਿਹੜਾ ਵਿੱਚ ਉਹਦੇ ਪਾਇਆ ਹੋਇਆ ਉਹਨੂੰ ਕੱਢਣਾ। ਉਹ ਜਿਹੜਾ ਗੋਹਾ ਵਾ ਉਹਨੂੰ ਅੱਗੇ ਮਸ਼ੀਨਾਂ ਕੱਢ ਰਹੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਾਣੀ ਲੁਧਿਆਣੇ ਪਹੁੰਚ ਜੂਗਾ, ਤੇ ਉਦੋਂ ਮਗਰੋਂ ਲੁਧਿਆਣੇ ਦੇ ਗਊ ਗੁਰਦੁਆਰਾ ਗਊ ਘਾਟ ਉੱਥੋਂ ਤੱਕ ਸ਼ੁੱਧ, ਫਿਰ ਲਾਸਟ ਤੱਕ ਜਿੱਥੇ ਗੌਂਸਪੁਰ, ਬਲੀਪੁਰ ਜਿੱਥੇ ਜਾ ਕੇ ਡਿੱਗਦਾ, ਉੱਥੋਂ ਤੱਕ ਸਾਫ਼ ਸੁਥਰਾ ਜਾਵੇ, ਉਹਦੇ ਵਾਸਤੇ ਯਤਨ ਕਰ ਰਹੇ ਹਾਂ। ਸਫਲਤਾ ਵਾਹਿਗੁਰੂ ਦੇ ਹੱਥ ਆ, ਅਸੀਂ ਤਾਂ ਇੱਕ ਪਰਮੇਸ਼ਰ ਦਾ ਕਾਰਜ ਆ, ਉਹੀ ਆਪ ਹੀ ਕਰਾਉਣ ਵਾਲਾ।
ਬਾਬਾ ਜੀ, ਪੈਂਤੀ ਕੁ ਸਾਲ ਪਹਿਲਾਂ ਅਸੀਂ ਵੀ ਛੋਟੇ ਛੋਟੇ ਹੁੰਦੇ ਸੀ, ਦਰਿਆ ਦੇ ਵਿੱਚ ਨਹਾਉਣ ਆਉਂਦੇ ਹੁੰਦੇ ਸੀਗੇ ਤੇ ਉਹੀ ਦਿਨ ਫਿਰ ਚੇਤੇ ਆ ਗਏ ਸਾਡੇ ਬਚਪਨ ਦੇ। ਛੋਟੇ ਛੋਟੇ ਬੱਚਿਆਂ ਨੂੰ ਨਹਾਉਂਦੇ ਹੋਏ ਦੇਖ ਰਹੇ ਹਾਂ ਤੇ ਹੁਣ ਫਿਰ ਉਦਾਂ ਦਾ ਮਾਹੌਲ ਤੁਸੀਂ ਲਿਆਤਾ, ਬੜੀ ਮਿਹਨਤ ਕੀਤੀ ਹੈ। ਸਿਆਣੇ ਕਹਿੰਦੇ ਹੁੰਦੇ ਸੀ ਚੰਗਾ ਕੰਮ ਕਰਦੇ ਰਹੋ, ਇੱਕ ਦਿਨ ਦੇ ਵਿੱਚ ਸਫਲਤਾ ਨਹੀਂ ਮਿਲਣੀ, ਪਰ ਇੱਕ ਦਿਨ ਸਫਲਤਾ ਜ਼ਰੂਰ ਮਿਲਣੀ ਹੈ। ਕੀ ਕਹਿਣਾ ਚਾਹੁੰਦੇ ਹੋ?
ਕਿਉਂਕਿ ਇਹ ਇਹ ਤਾਂ ਪਵਿੱਤਰ ਵੇਈ, ਕਾਲੀ ਵੇਈ ਦੇ ਉੱਤੇ ਲਗਾਤਾਰ ਮੇਲੇ ਲੱਗਦੇ, ਕਿਉਂਕਿ ਉੱਥੇ ਵੀ ਕੋਈ ਨਹਾਉਣੋਂ ਹਟ ਗਏ ਸੀ, ਕਿਉਂਕਿ ਪਿੰਡਾਂ ਸ਼ਹਿਰਾਂ ਦੇ ਗੰਦੇ ਪਾਣੀ ਪੈ ਗਏ ਸੀ। ਹੁਣ ਗਾਲੋਵਾਲ ਬੁੱਧੋ ਬਰਕਤ ਤਕਰੀਬਨ ਪੰਜ ਵਜੇ ਉੱਥੇ ਭੋਗ ਪੈ ਜਾਂਦੇ ਆ, ਉਹ ਸੰਗਤਾਂ ਉੱਥੇ ਇਸ਼ਨਾਨ ਕਰਦੀਆਂ। ਇਸੇ ਤਰ੍ਹਾਂ ਬਲ ਪੁਖਤਾ ਭੁਲੱਥ ਉਹਦੇ ਨੇੜੇ ਆ ਜਾਂਦਾ ਹੈ, ਨਾਨਕਪੁਰਾ, ਫਿਰ ਸੁਲਤਾਨਪੁਰ ਲੋਧੀ, ਹਰ ਥਾਂ ਵੇਈ ਜਿੱਥੋਂ ਦੀ ਲੰਘਦੀ, ਕਿਉਂਕਿ ਹੁਣ ਬਿਲਕੁਲ ਸਾਫ਼ ਉਹਦੇ ਵਿੱਚ ਪਾਣੀ ਵਗਣਾ ਸ਼ੁਰੂ ਹੋ ਗਿਆ। ਸੋ ਇਸੇ ਤਰ੍ਹਾਂ ਹੀ ਪਵਿੱਤਰ ਬੁੱਢਾ ਦਰਿਆ, ਇਹ ਵੀ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਆ। ਗੁਰਦੁਆਰਾ ਗਊ ਘਾਟ, ਜੋ ਇੱਥੇ ਅਸੀਂ ਫੁੱਲ ਭੇਟ ਕਰਾਂਗੇ ਇਹ ਵੀ ਬਾਬੇ ਨਾਨਕ ਦੇ ਘਰ ਜਾਣਗੇ, ਜੇ ਗੋਹਾ ਪਾਵਾਂਗੇ ਇਹ ਵੀ ਉੱਥੇ ਜਾਊਗਾ, ਜੇ ਇੰਡਸਟਰੀਅਲ ਵੇਸਟੇਜ ਪਾਵਾਂਗੇ ਤਾਂ ਜਾਣੀ ਬਾਬੇ ਦੇ ਘਰ ਆ। ਅੱਗੇ ਤਾਂ ਪਤਾ ਨਹੀਂ ਢਾਈ ਤਿੰਨ ਕਰੋੜ ਲੋਕ ਇਹਨੂੰ ਪੀਂਦੇ ਆ, ਪਰ ਬਾਬੇ ਦੇ ਘਰ ਦੇ ਉੱਤੇ ਪਹਿਲਾਂ ਜਾਊਗੀ, ਕਿਉਂਕਿ ਉੱਥੋਂ ਹੋ ਕੇ ਅੱਗ ਲੰਘਦਾ।
ਬਾਬਾ ਜੀ, ਕਿੰਨਾ ਕੁ ਦਰਿਆ ਦਾ ਏਰੀਆ ਜਿਹੜਾ ਸਾਫ਼ ਹੋ ਗਿਆ ਆ ਤੇ ਕਿੰਨਾ ਕੁ ਹੁਣ ਰਹਿੰਦਾ ਆ, ਕਿੱਥੇ ਤੱਕ ਪਹੁੰਚ ਗਏ ਆਪਾਂ?
ਉਹ ਨਾ ਕਿ ਇਹਨੂੰ ਸਾਰੇ ਨੂੰ ਸਾਫ਼ ਕਰਨ ਦੀ ਲੋੜ ਨਹੀਂ, ਜਿੱਥੇ ਜਿੱਥੇ ਡਿੱਗਦਾ, ਪਹਿਲੀ ਗੱਲ ਤਾਂ ਕੋਈ ਚੀਜ਼ ਜੇ ਪਿੰਡ ਦਾ ਪਾਣੀ ਡਿੱਗਦਾ ਉਹਨੂੰ ਰੋਕਣਾ, ਜਾਂ ਡੈਰੀਆਂ ਦਾ ਗੋਹਾ ਡਿੱਗਦਾ ਉਹਨੂੰ ਰੋਕਣਾ, ਜਾਂ ਕੋਈ ਇੰਡਸਟਰੀਅਲ ਵੇਸਟ ਡਿੱਗਦੀ ਉਹਨੂੰ ਰੋਕਣੀ। ਸੋ ਉਹਨੂੰ ਰੋਕਣਾ ਤੇ ਦੂਸਰਾ ਉਹਦਾ ਜਿਹੜਾ ਹੈਗਾ ਪ੍ਰਬੰਧ ਕਰਨਾ। ਕਈ ਜਿੱਦਾਂ ਹੁਣ ਪਿੰਡਾਂ ਦੇ ਸੀ, ਅੱਠ ਪਿੰਡਾਂ ਦਾ ਪਾਣੀ ਪੈਂਦਾ ਸੀ, ਛੇਆਂ ਦਾ ਪ੍ਰਬੰਧ ਹੋ ਗਿਆ, ਦੋ ਤਿੰਨਾਂ ਦੋ ਪਿੰਡ ਤਾਜਪੁਰ ਤੇ ਦੂਸਰੇ ਦੇ ਕੰਢੇ ਕੰਢੇ ਜਿਹੜੇ ਆ ਉਹਨਾਂ ਦੇ ਤਿੰਨ ਕਿਲੋਮੀਟਰ ਪਾਈਪਲਾਈਨ ਪਾਣੀ ਹੈ, ਉਹ ਥੋੜ੍ਹੇ ਦਿਨਾਂ 'ਚ ਉਹ ਵੀ ਸਾਰਾ ਹੋ ਜਾਊਗਾ। ਤੇ ਇੱਕ ਪਿੰਡ ਪਿੱਛੇ ਹੈਗਾ ਧਨਾਂਸੂ, ਉਹਦਾ ਛੱਪੜ ਪੱਟਣ ਵਾਲਾ, ਤੇ ਜਿੱਦਣ ਉਹ ਕਣਕ ਵੱਢੀ ਗਈ ਉਦਣ ਉਹਦਾ ਉਸ ਪਿੰਡ ਦਾ ਵੀ ਪ੍ਰਬੰਧ ਹੋ ਜਾਊਗਾ। ਤਕਰੀਬਨ ਸ਼ਹਿਰ ਤੱਕ ਸਾਰਾ ਪ੍ਰਬੰਧ ਹੋ ਜਾਊਗਾ। ਉਦੋਂ ਮਗਰੋਂ ਸ਼ਹਿਰ ਦੇ ਵਿੱਚ ਜਿਹੜਾ ਹੈ ਤਾਜਪੁਰ ਡੈਰੀਆਂ ਉਹਦੇ ਦੁਆਲੇ ਲੱਗੇ ਹੋਏ ਆ। ਉਸ ਤੋਂ ਅੱਗੇ ਜਿਹੜਾ ਸ਼ਹਿਰ ਦਾ ਪਾਣੀ ਸੀ ਸੱਤਰ ਅੱਸੀ ਐਮ ਐਲ ਡੀ ਉਹ ਬੰਦ ਹੋ ਗਿਆ। ਤਕਰੀਬਨ ਵੀਹ ਐਮ ਐਲ ਡੀ ਪੱਚੀ ਐਮ ਐਲ ਡੀ ਹੋਰ ਪਾਣੀ ਜਿਹੜਾ ਵੱਖ-ਵੱਖ ਥਾਵਾਂ ਤੋਂ ਪੈਂਦਾ ਸੀ ਉਹ ਬੰਦ ਹੋ ਗਿਆ। ਆਉਣ ਵਾਲੇ ਸਮੇਂ 'ਚ ਜਿਹੜਾ ਰਹਿੰਦਾ ਵਾ ਉਹਨੂੰ ਸਾਰੇ ਨੂੰ ਜਿੱਦਾਂ ਇੱਥੋਂ ਬੰਦ ਕਰਾਇਆ ਇੱਦਾਂ ਉੱਥੇ ਬੰਦ ਹੋ ਜਾਊਗਾ ਤੇ ਹੌਲੀ ਹੌਲੀ ਪਾਣੀ ਇਹ ਅੱਗੇ ਜਾਣਾ ਸ਼ੁਰੂ ਹੋ ਜਾਊਗਾ।
ਠੀਕ ਹੈ ਬਾਬਾ ਜੀ, ਜਿਹੜਾ ਇਹ ਆਪਾਂ ਗੱਲ ਕਰੀਏ ਜਿਹੜਾ ਇੱਥੇ ਦੇ ਲੋਕਾਂ ਨੂੰ ਤਾਂ ਫਾਇਦਾ ਹੈਗਾ ਹੀ ਹੈਗਾ, ਜਿੱਥੇ ਪਾਣੀ ਜਾ ਰਿਹਾ ਅੱਗੇ ਹੋਰ ਵੀ ਇੱਥੇ ਕਰੋੜਾਂ ਲੋਕਾਂ ਨੂੰ, ਹਜ਼ਾਰਾਂ ਲੋਕਾਂ ਨੂੰ, ਲੱਖਾਂ ਲੋਕਾਂ ਨੂੰ ਫਾਇਦਾ ਹੋਣ ਵਾਲਾ ਆ, ਤੇ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਤਾਂ ਅੱਗੇ ਵੀ ਅਸੀਂ ਚੇਤਨਾ ਮਾਰਚ ਨੌ ਨੌ ਦੋ ਹਜ਼ਾਰ ਨੌ ਚ ਲੈ ਕੇ ਗਏ ਸੀ। ਇੱਥੋਂ ਸ਼ੁਰੂ ਕੀਤਾ ਸੀਗਾ ਗੁਰਦੁਆਰਾ ਗਊ ਘਾਟ ਤੋਂ, ਕਾਲਾ ਸਿੰਘਾਂ ਡਰੇਨ ਤੋਂ ਇੱਧਰ ਹੋ ਕੇ ਮੁਕਤਸਰ ਸਾਹਿਬ, ਗੰਗਾ ਨਗਰ, ਹਨੂਮਾਨਗੜ੍ਹ, ਜਿੱਥੇ ਕੈਂਸਰ ਹਸਪੀਟਲ ਤੱਕ ਗਏ ਸੀ। ਉਸ ਵੇਲੇ ਦੇਖ ਕੇ ਬੜੀ ਦੁਰਦਸ਼ਾ ਸੀ, ਪਰ ਰੌਲਾ ਪਾਉਂਦੇ ਸੀ, ਕੋਈ ਇਹਦਾ ਹੱਲ ਨਹੀਂ ਸੀ ਦਿਸਦਾ। ਆ ਗੁਰੂ ਨੇ ਕਿਰਪਾ ਕੀਤੀ ਹੈ ਕਿ ਜਿੰਨਾ ਚਿਰ ਆਪਾਂ ਕੋਈ ਵੀ ਚੀਜ਼ ਉਹਨੂੰ ਉਸ ਤਰੀਕੇ ਨਾਲ ਸ਼ੁਰੂਆਤ ਨਹੀਂ ਕਰਦੇ ਆਪਣਾ ਜ਼ਿੰਮੇਵਾਰੀ ਸਮਝ ਕੇ, ਓਨਾ ਚਿਰ ਉਹ ਸਿਰੇ ਨਹੀਂ ਚੜ੍ਹਦੀ। ਸੋ ਹੁਣ ਲਗਾਤਾਰ ਆਪਾਂ ਅਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਕਿ ਸਾਡਾ ਫਰਜ਼ ਬਣਦਾ, ਅਸੀਂ ਇੱਕ ਮੈਂਬਰ ਪਾਰਲੀਮੈਂਟ ਵੀ ਹਾਂ ਤੇ ਇੱਕ ਇਹ ਗੁਰੂ ਨਾਨਕ ਪਾਤਸ਼ਾਹ ਦੇ ਦਰ ਦੇ ਕੂਕਰ ਆ, ਸਾਨੂੰ ਸਮਝ ਆਏ ਕਿ ਹਵਾ ਪਾਣੀ ਧਰਤੀ ਦਾ ਮਹਾਤਮ ਕੀ ਹੈ। ਅਸੀਂ ਉਹਦੇ ਵਾਸਤੇ ਜ਼ਿੰਮੇਵਾਰੀ ਸਮਝ ਕੇ ਲੱਗੇ ਹੋਏ ਹਾਂ, ਸਫਲਤਾ ਉਹਦੇ ਹੱਥ ਆ। ਕਿੱਦਣ ਉਹ ਦਿਨ ਆਵੇ ਜਿੱਦਣ ਇਹੋ ਜਿਹਾ ਪਾਣੀ ਸਿਰੇ ਤੇ ਵੀ ਜਵਾਕ ਨਹਾਉਂਦੇ ਹੋਣ ਤੇ ਖੁਸ਼ੀ ਮਿਲੂਗੀ ਕਿ ਉਹਨਾਂ ਲੋਕ ਜਿਹੜੇ ਇਸ ਪਾਣੀ ਤੋਂ ਪੀੜਤ ਆ, ਉਹਨੂੰ ਉਹਨਾਂ ਨੂੰ ਇੱਕ ਵੱਡੀ ਰਾਹਤ ਮਿਲੂਗੀ। ਉਹ ਉਹ ਦਿਨ ਦੀ ਅਸੀਂ ਆਸ ਵਿੱਚ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਤੇ, ਤੇ ਸਾਨੂੰ ਵਿਸ਼ਵਾਸ ਵੀ ਹੈ ਜ਼ਰੂਰ ਜਿਹੜਾ ਇਹਦਾ ਪਾਣੀ ਉੱਥੋਂ ਤੱਕ ਵੀ ਸਾਫ਼ ਜਾਊਗਾ।
ਬੁੱਢੇ ਦਰਿਆ ਨੂੰ ਬਾਬੇ ਨਾਨਕ ਜੀ ਦੀ ਚਰਨ ਛੋਹ ਪ੍ਰਾਪਤ ਹੈ ਤੇ ਸਾਡੀਆਂ ਗਲਤੀਆਂ ਕਰਕੇ ਇਹ ਬੁੱਢੇ ਦਰਿਆ ਤੋਂ ਬੁੱਢਾ ਨਾਲਾ ਗੰਦਾ ਨਾਲਾ ਬਣ ਗਿਆ ਸੀਗਾ ਤੇ ਬਹੁਤ ਸਾਰੇ ਲੋਕਾਂ ਨੂੰ ਅੱਗੇ ਜਾ ਕੇ ਬਿਮਾਰੀਆਂ ਵੀ ਮਿਲੀਆਂ ਸੀਗੀਆਂ, ਪਰ ਹੁਣ ਉਹ ਬਿਮਾਰੀਆਂ ਤੋਂ ਵੀ ਨਿਜਾਤ ਮਿਲੇਗੀ ਤੇ ਸੰਗਤਾਂ ਨੂੰ ਵੀ ਇਹਦਾ ਬਹੁਤ ਵੱਡਾ ਫਾਇਦਾ ਹੋਣ ਵਾਲਾ ਹੈ ਤੇ ਜਿਹੜੀ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਜਿਹੜਾ ਦਰਿਆ ਸੀਗਾ ਉਹ ਹੁਣ ਫਿਰ ਪਵਿੱਤਰ ਬਣ ਗਿਆ।
ਇੱਕ ਸਭ ਤੋਂ ਵੱਡਾ ਜਿਹੜਾ ਹੁਣ ਇਹ ਇਲਾਕੇ ਦਾ ਜਿਹੜਾ ਪਾਣੀ ਹੈ ਨਾ, ਇਹ ਰੇਤਾ ਤੇ ਚੱਲਦਾ, ਰੀਚਾਰਜ ਹੋ ਰਿਹਾ। ਥੋੜੇ ਦਿਨਾਂ ਦੇ ਵਿੱਚ ਇਹਨਾਂ ਨੂੰ ਕੈਮਰਾ ਲਾ ਕੇ ਜਿਹੜਾ ਹੈ ਫਿਰਿਓ ਤੇ ਦੱਸਣਗੇ ਵੀ ਸਾਡਾ ਕਿੰਨਾ ਕਿੰਨਾ ਪਾਣੀ ਉੱਚਾ ਆ ਗਿਆ। ਇਹ ਕਿਉਂਕਿ ਇਹਦਾ ਅੱਗੇ ਬੈੱਡ ਬੰਦ ਹੋਇਆ ਸੀ, ਉੱਤੇ ਗੋਹਾ ਪਿਆ ਸੀ, ਹੁਣ ਸਾਫ਼ ਹੋ ਗਿਆ ਪਾਣੀ, ਧਰਤੀ ਥੱਲੇ ਰੀਚਾਰਜ ਹੋਣ ਲੱਗ ਪਿਆ, ਰੀਚਾਰਜ ਹੋਣ ਲੱਗ ਪਿਆ।
ਥੱਲੇ ਰੇਤਾ ਨਿਕਲ ਆਇਆ।
ਜੇ ਇਹ ਗੰਦਾ ਵਗੂਗਾ ਤੇ ਗੰਦਾ ਰੀਚਾਰਜ ਹੋਣਾ, ਜੇ ਸਾਫ਼ ਵਗੂਗਾ ਤੇ ਸਾਫ਼ ਹੋਣਾ। ਸੋ ਗੰਦੇ ਨਾਲ ਬਹੁਤ ਵੱਡਾ ਰੀਚਾਰਜ ਨਾਲ ਨੁਕਸਾਨ ਹੁੰਦਾ, ਸਾਫ਼ ਦੇ ਨਾਲ ਬਹੁਤ ਵੱਡਾ ਫਾਇਦਾ ਹੁੰਦਾ।
ਠੀਕ ਹੈ ਜੀ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਤੁਸੀਂ ਦੇਖਿਆ ਵੀ ਪੈਂਤੀ ਤੋਂ ਚਾਲੀ ਸਾਲ ਬਾਅਦ ਇਹ ਜਿਹੜਾ ਬੁੱਢਾ ਦਰਿਆ ਫਿਰ ਤੋਂ ਜਿਹੜਾ ਆਬਾਦ ਹੋ ਗਿਆ ਕਹਿ ਸਕਦੇ ਹਾਂ ਆਪਾਂ, ਕਿਉਂਕਿ ਇੱਥੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਸੰਗਤਾਂ ਹੈਗੀਆਂ ਆ, ਇਹ ਉਹੀ ਬੁੱਢਾ ਦਰਿਆ ਆ ਜਿਹੜਾ ਕਦੇ ਗੰਦਾ ਨਾਲਾ ਬਣ ਗਿਆ ਸੀਗਾ, ਪਰ ਹੁਣ ਬਾਬਾ ਜੀ ਦੀ ਮਿਹਨਤ ਸਦਕਾ ਇਹ ਫਿਰ ਤੋਂ ਸੰਗਤਾਂ ਦੀ ਮਿਹਨਤ ਸਦਕਾ ਫਿਰ ਤੋਂ ਇਹ ਬੁੱਢਾ ਦਰਿਆ ਬਣ ਗਿਆ। ਲੋਕ ਕਿੱਦਾਂ ਦੇਖੋ ਇਸ਼ਨਾਨ ਕਰ ਰਹੇ ਨੇ, ਵਿਸਾਖੀ ਦਾ ਪਵਿੱਤਰ ਦਿਹਾੜਾ ਜਿਹੜਾ ਹੈਗਾ ਇੱਥੇ ਜਿਹੜਾ ਮਨਾਇਆ ਜਾ ਰਿਹਾ ਤੇ ਸਾਡੇ ਨਾਲ ਸੰਗਤਾਂ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਆ ਦੇਖੋ ਜੀ, ਇਹ ਬੁੱਢਾ ਨਾਲਾ ਫਿਰ ਤੋਂ ਬੁੱਢਾ ਦਰਿਆ ਬਣ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਧੰਨ ਭਾਗ ਨੇ ਜਿਹੜੇ ਸੰਤ ਮਹਾਂਪੁਰਖ ਸਾਡੇ ਕੋਲ ਆਏ ਤੇ ਇਹਨਾਂ ਨੇ ਇਸ ਬੁੱਢੇ ਦਰਿਆ ਦੀ ਨੁਹਾਰ ਬਦਲਤੀ, ਜਿਹੜਾ ਪਹਿਲਾਂ ਨਾਲਾ ਹੀ ਬਣਿਆ ਹੋਇਆ ਸੀ ਸਾਰਾ ਜੀ, ਸਾਰੇ ਸ਼ਹਿਰਾਂ ਦਾ ਗੰਦ ਇਹਨਾਂ ਵਿੱਚ ਪੈ ਰਿਹਾ ਸੀ। ਇੱਥੇ ਤੁਸੀਂ ਅਗਰ ਪਹਿਲਾਂ ਆਏ ਹੁੰਦੇ, ਤੁਸੀਂ ਦੇਖਦੇ ਇੱਥੇ ਗੋਹੇ ਦੇ ਢੇਰ ਲੱਗੇ ਹੋਏ ਸੀ ਜੀ, ਮਰੇ ਹੋਏ ਡੰਗਰ, ਗੋਹੇ ਦੇ ਢੇਰ ਭਰਿਆ ਹੋਇਆ ਸੀ ਜੀ ਸਾਰਾ ਏਰੀਆ, ਜਿਹੜਾ ਅੱਜ ਬਿਲਕੁਲ ਤੁਸੀਂ ਇਸ਼ਨਾਨ ਕਰ ਰਹੇ ਹੋ। ਇਹ ਬਸ ਸੰਤਾਂ ਮਹਾਂਪੁਰਖਾਂ ਦੀ ਕਿਰਪਾ ਸਦਕਾ ਹੀ ਹੋ ਰਿਹਾ ਜੀ ਸਾਰਾ ਕੁਝ।
ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਪਹਿਲਾਂ ਹੀ ਛੋਟੇ ਛੋਟੇ ਹੁੰਦੇ ਸੀ, ਇੱਥੇ ਨਹਾਉਂਦੇ ਹੁੰਦੇ ਸੀਗੇ ਤੇ ਅੱਜ ਫਿਰ ਉਹੀ ਮਾਹੌਲ ਆ ਗਿਆ, ਯਾਦਾਂ ਤਾਜ਼ੀਆਂ ਹੋ ਗਈਆਂ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਾਸਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੈਸੇ ਪੂਰਾ ਏਰੀਆ ਹੀ ਵੀ ਬਾਬਾ ਜੀ ਨੇ ਆ ਕੇ ਨਾ, ਜਿਵੇਂ ਉਹ ਕਹਿੰਦੇ ਜੰਗਲ 'ਚ ਮੰਗਲ ਲਾਤੇ, ਮੇਲਾ ਲਾਤਾ ਅੱਜ ਪੂਰਾ। ਇੱਥੇ ਤੇ ਗੰਦ ਨਾਲ ਭਰਿਆ ਹੋਇਆ ਸੀਗਾ, ਤੀਹ ਸਾਲ ਹੋ ਗਏ ਲੋਕਾਂ ਨੇ ਉਮੀਦ ਛੱਡਤੀ ਸੀ, ਇਹਨੂੰ ਗੰਦਾ ਨਾਲਾ ਬਣਾਤਾ ਸੀਗਾ। ਤੇ ਹੁਣ ਬਾਬਾ ਜੀ ਨੇ ਦੁਬਾਰ ਤੋਂ ਫਿਰ ਪਵਿੱਤਰ ਬੁੱਢੇ ਦਰਿਆ ਦਾ ਮਤਲਬ ਸ਼ੁਰੂਆਤ ਹੋ ਗਈ ਆ ਤੇ ਹੌਲੀ ਹੌਲੀ ਅੱਗੇ ਤੱਕ ਪੂਰਾ ਬਣ ਜਾਊਗਾ। ਸਾਡੇ ਉੱਥੇ ਵੀ ਘਾਟ ਬਣਿਆ, ਗੁਰੂ ਰਾਮਦਾਸ ਨਗਰ ਤੋਂ ਅਸੀਂ ਆਏ ਆ ਤੇ ਉੱਥੇ ਵੀ ਬਣੇ ਆ, ਲੇਕਿਨ ਉੱਥੇ ਤੱਕ ਥੋੜ੍ਹਾ ਟਾਈਮ ਲੱਗਣਾ ਸੀ, ਫਿਰ ਉਹਨਾਂ ਇੱਥੇ ਕਰਤੇ। ਤੇ ਇਸ ਟਾਈਮ ਇੱਥੇ ਤੇ ਬਿਲਕੁਲ ਸਾਫ਼ ਪਾਣੀ ਹੈ ਤੇ ਬਾਬਾ ਜੀ ਨੂੰ ਬਹੁਤ ਬਹੁਤ ਵਧਾਈਆਂ, ਪਰਮਾਤਮਾ ਨੇ ਲੰਬੀ ਉਮਰ ਕਰੇ ਤੇ ਸਾਰਾ ਇਲਾਕਾ ਪੂਰਾ ਖੁਸ਼ ਆ।
ਤੇ ਕਿੰਨੀਆਂ ਕੁ ਸੰਗਤਾਂ ਅੱਜ ਇੱਥੇ ਇਸ਼ਨਾਨ ਕਰਨ ਵਾਸਤੇ ਪਹੁੰਚੀਆਂ ਤੇ ਪਹੁੰਚਣਗੀਆਂ?
ਬਹੁਤ ਜ਼ਿਆਦਾ ਸੰਗਤ ਦੀ ਕੋਈ ਗਿਣਤੀ ਤਾਂ ਹੈ ਨਹੀਂ ਜੀ, ਸੰਗਤ ਹਜ਼ਾਰਾਂ ਦੇ ਹਿਸਾਬ ਨਾਲ ਆ ਰਹੀ ਆ। ਇੱਥੇ ਮੇਲਾ ਲੱਗਿਆ ਹੋਇਆ ਪੂਰਾ, ਰੋਡ ਬਹੁਤ ਜ਼ਿਆਦਾ, ਇੱਧਰ ਵੇਖੋ ਕੈਮਰਾ ਘੁਮਾ ਕੇ ਬਹੁਤ ਸੰਗਤ ਆ ਰਹੀ ਹੈ। ਹਾਂਜੀ, ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਬਾਬਾ ਜੀ,
ਗੌਂਸਪੁਰ ਪਿੰਡ ਤੋਂ ਮੈਂ ਤੁਹਾਨੂੰ ਦੱਸ ਦਵਾਂ ਪਹਿਲਾਂ, ਗੌਂਸਪੁਰ ਪਿੰਡ ਤੋਂ ਜਿੱਥੇ ਜਾ ਕੇ ਇਹ ਦਰਿਆ ਦੇ ਵਿੱਚ ਸਤਲੁਜ ਦੇ ਵਿੱਚ ਰਲਦਾ ਇਹ ਪਾਣੀ। ਮੈਂ ਕਹਿੰਦਾ ਸਭ ਤੋਂ ਪਹਿਲਾਂ ਮੈਂ ਖਾਲਸਾ ਸਾਜਨਾ ਦਿਵਸ ਦੀ ਸਾਰੀ ਗੁਰਸੰਗਤ ਨੂੰ ਵਧਾਈ ਦਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਜੋ ਜੋ ਉਪਰਾਲਾ ਅੱਜ ਸੰਤ ਬਾਬਾ ਸੀਚੇਵਾਲ, ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਨੇ ਕਰਿਆ, ਇਹ ਇੱਕ ਅਨੋਖਾ ਉਪਰਾਲਾ ਦੁਨੀਆ ਦੇ ਉੱਤੇ ਅਨੋਖਾ, ਕਿਉਂਕਿ ਵਾਤਾਵਰਨ ਦੇ ਨਾਲ ਕੋਈ ਕੋਈ ਬੰਦਾ ਵਾ, ਕੋਈ ਮਹਾਂਪੁਰਸ਼ ਹੀ ਹੁੰਦੇ ਜਿਹੜੇ ਪਿਆਰ ਕਰਦੇ ਆ, ਨਹੀਂ ਤਾਂ ਸਿਰਫ ਇਹ ਹੁੰਦਾ ਵਾ ਵੀ ਆਪਾਂ ਵਾਤਾਵਰਨ ਨੂੰ ਖਰਾਬ ਕਰਨ ਦੇ ਵਿੱਚ ਤਾਂ ਬਹੁਤ ਵੱਡੇ ਵੱਡੇ ਯੋਗਦਾਨ ਪਾ ਦਿੰਦੇ ਆ, ਪਰ ਵਾਤਾਵਰਨ ਨੂੰ ਸਾਫ਼ ਕਰਨ ਦੇ ਵਿੱਚ ਇਹ ਕੋਈ ਰੱਬੀ ਰੂਹ ਆ, ਕੋਈ ਪਰਮਾਤਮਾ ਤੋਂ ਬਖਸ਼ਿਸ਼ ਲੈ ਕੇ ਆਈ ਰੂਹ ਆ ਜਿਹੜੀ, ਉਹੀ ਸਾਫ਼ ਕਰ ਸਕਦੀ ਆ, ਨਹੀਂ ਤਾਂ ਗੰਦ ਪਾਉਣ ਨੂੰ ਤਾਂ ਸਾਡਾ ਅਸੀਂ ਹਰ ਇੱਕ ਵਿਅਕਤੀ ਤਿਆਰ ਆ। ਪਰ ਮੈਂ ਪਰਮਾਤਮਾ ਅੱਗੇ ਅਰਜ਼ੋਈ ਬੇਨਤੀ ਵੀ ਕਰਦਾ ਵੀ ਹੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਓ, ਵੀ ਸਾਰੇ ਭਾਰਤ ਦੇ ਜਿੰਨੇ ਵੀ ਵਸਨੀਕ ਆ, ਪਰਮਾਤਮਾ ਸਮੱਤ ਬਖਸ਼ਣ ਉਹਨੂੰ, ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਦੀ ਜਿਹੜੀ ਆ ਸੇਧ ਆ ਜਿਹੜੀ ਉਹ ਬਖਸ਼ਿਸ਼ ਕਰਨ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਾਤਾਵਰਨ ਨੂੰ ਬਚਾ ਸਕੀਏ, ਕਿਉਂਕਿ ਅਸੀਂ ਹਮੇਸ਼ਾ ਵਾਤਾਵਰਨ ਦੇ ਵਿੱਚ ਹੀ ਸਾਹ ਲੈਣਾ। ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਛੱਡ ਕੇ ਜਾ ਰਹੇ ਹਾਂ? ਇਹ ਇਹ ਇਕੱਲਾ ਸਿਰਫ ਇੱਕ ਇਨਸਾਨ ਨੇ, ਇਹ ਇਹਨਾਂ ਦੇ ਵਿੱਚ ਵੈਸੇ ਭਗਵਾਨ ਵਸਦਾ, ਕਿਉਂ ਇਨਸਾਨ ਇਨਸਾਨ ਨਹੀਂ ਇਹ ਕੰਮ ਕਰ ਸਕਦਾ, ਭਗਵਾਨ ਕਿਸੇ ਦੇ ਵਿੱਚ ਵਸ ਕੇ ਇਹ ਕੰਮ ਕਰਦਾ ਵਾ। ਮੈਂ ਪਰਮਾਤਮਾ ਦੀ ਬਹੁਤ ਵੱਡੀ ਇਹਨਾਂ 'ਤੇ ਮਹਾਨ ਕਿਰਪਾ। ਇਹਨਾਂ ਨੇ ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਸਾਡੇ ਪਿੰਡਾਂ ਦਾ ਦੌਰਾ ਕੀਤਾ ਸੀ, ਇਸ ਦਰਿਆ ਦੇ ਕੰਢੇ ਕੰਢੇ ਜਾ ਕੇ ਇਹਨਾਂ ਨੇ ਸਾਡੇ ਹਾਲਾਤ ਦੇਖੇ ਸੀ, ਵੱਧ ਤੋਂ ਵੱਧਤਰ ਨੇ ਇਸ ਟਾਈਮ ਹਾਲਾਤ ਉੱਥੇ, ਜਿੱਥੇ ਜਾ ਕੇ ਸਾਰੇ ਲੁਧਿਆਣੇ ਦੀ ਗੰਦਗੀ ਸਤਲੁਜ ਦਰਿਆ ਦੇ ਵਿੱਚ ਪੈਂਦੀ ਆ, ਉਸ ਜਗ੍ਹਾ 'ਤੇ ਵੀ ਇਹ ਪਹੁੰਚੇ, ਬੜੇ ਉਪਰਾਲੇ ਕੀਤੇ, ਬੜੇ ਜੀ ਐਨ ਟੀ ਦੀਆਂ ਟੀਮਾਂ ਵੀ ਲਿਆਂਦੀਆਂ, ਬੜਾ ਕੁਛ ਕੀਤਾ। ਪਰ ਇਹਨਾਂ ਨੇ ਹੁਣ ਆ ਜਿਹੜਾ ਹੱਥੀਂ ਕਾਰਜ ਆਪ ਆਰੰਭ ਕੀਤਾ ਵਾ, ਇਹਦੇ ਨਾਲ ਦੀ ਕੋਈ ਰੀਸ ਨਹੀਂ। ਸਰਕਾਰਾਂ ਕੁਛ ਨਹੀਂ ਕਰ ਸਕਦੀਆਂ, ਸੰਤ ਬਹੁਤ ਕੁਛ ਕਰ ਸਕਦੇ ਆ, ਪਰ ਜਿਹੜੇ ਬੰਦੇ ਅੱਜ ਇਹਨਾਂ ਦੀ ਆਲੋਚਨਾ ਕਰਦੇ ਆ, ਮੈਂ ਉਹਨਾਂ ਨੂੰ ਉਹਨਾਂ ਨੂੰ ਵੀ ਬੇਨਤੀ ਕਰਦਾ, ਅਪੀਲ ਕਰਦਾ, ਪ੍ਰਵੀਤ ਕਿਰਪਾ ਕਰਕੇ ਸਾਥ ਬੇਸ਼ੱਕ ਨਹੀਂ ਦੇ ਸਕਦੇ ਨਾ ਦਿਓ, ਪਰ ਜਿਹੜੀ ਹੈਗੀ ਆਲੋਚਨਾ ਜਿਹੜੀ ਉਹ ਮਾੜੀ ਹੁੰਦੀ ਆ, ਕਿਉਂਕਿ ਸੰਤਾਂ ਦਾ ਮਾਰਗ ਆ, ਧਰਮ ਦੀ ਪੌੜੀ ਹੁੰਦੀ ਹੈ, ਤਾਂ ਪੌੜੀ ਇੱਕ ਇੱਕ ਪੌੜੀ ਚੜਾਂਗੇ ਤਾਂ ਸਾਰਾ ਦਰਿਆ ਆਪਾਂ ਸਾਫ਼ ਕਰ ਲਾਂਗੇ।
ਬਹੁਤ ਬਹੁਤ ਧੰਨਵਾਦ ਸਰ। ਆ ਜਾ ਬੇਟਾ, ਇੱਧਰ ਆ ਜਾ। ਤੁਸੀਂ ਅੱਜ ਕਿੱਥੋਂ?
ਕਿੱਥੇ ਆਏ ਹੋ?
ਭੂਖੜੀ ਕਲਾਂ ਆਹੀ ਪਿੰਡ ਆ।
ਅੱਛਾ, ਇਹੀ ਪਿੰਡ ਆ?
ਹਾਂਜੀ।
ਕੀ ਕਰਨ ਆਏ ਹੋ?
ਨਹਾਉਣ ਆਏ ਆ।
ਕਿੱਥੇ?
ਇੱਥੇ ਦਰਿਆ।
ਦਰਿਆ ਤੇ?
ਹਾਂਜੀ।
ਵਿਸਾਖੀ ਦੇ ਮੌਕੇ ਤੇ ਹੈ ਕਿੰਨਾ ਕੁ ਮਜ਼ਾ ਆ ਰਿਹਾ?
ਹਾਂਜੀ। ਬਹੁਤ ਮਜ਼ਾ ਆ ਰਿਹਾ।
ਰਿਆ ਪਹਿਲਾਂ ਪਹਿਲਾਂ ਕਦੇ ਨਹਾਤੇ ਹੋ ਇਦਾਂ?
ਆਇਆ ਆਇਓ। ਹਾਂ, ਨਹੀਂ।
ਪਹਿਲਾਂ ਨਹੀਂ ਨਹਾਤੇ ਆ, ਹੁਣ ਇੱਥੇ ਨਹਾ ਕੇ ਬੜਾ ਮਜ਼ਾ ਆ ਰਿਹਾ ਹਨਾ?
ਨਾ। ਹਾਂ, ਹਾਂਜੀ।
ਸਾਫ਼ ਪਾਣੀ ਆ ਗਿਆ, ਸਾਫ਼ ਪਾਣੀ ਆਇਆ ਜਮਾਂ ਹੀ।
ਹੈ? ਅੱਛਾ, ਸਾਫ਼ ਪਾਣੀ ਆ ਗਿਆ, ਫਿਰ ਤਾਂ ਹੋਰ ਮੌਜਾਂ ਹੋ ਗਈਆਂ ਹਨਾ?
ਹਾਂਜੀ।
ਹੁਣ ਅੱਗੇ ਵੀ ਨਹਾਇਆ ਕਰੋਗੇ?
ਹਾਂਜੀ ਹਾਂਜੀ।
ਤੇਰਾ ਕੀ ਨਾਮ?
ਪਹਿਲਾਂ ਗੋਹੇ ਵਾਲਾ ਪਾਣੀ ਆਉਂਦਾ ਸੀਗਾ, ਹੁਣ ਸਾਫ਼ ਹੋ ਗਿਆ।
ਅੱਛਾ, ਹੁਣ ਹੁਣ ਸਾਫ਼ ਹੋ ਗਿਆ।
ਅਸੀਂ ਕੱਲ ਵੀ ਆਏ ਸੀਗੇ।
ਅੱਛਾ,
ਰੋਜ਼ ਹੀ ਆਇਆ ਕਰਨਾ ਹੁਣ ਗਰਮੀਆਂ 'ਚ। ਪਹਿਲਾਂ ਮੋਟਰ ਤੇ ਨਹਾਉਂਦੇ ਹੁੰਦੇ ਸੀ, ਹੁਣ ਇੱਥੇ ਆਇਆ ਕਰਾਂਗੇ।
ਹੁਣ ਇੱਥੇ ਇੱਥੇ ਜ਼ਿਆਦਾ ਮਜ਼ਾ ਆਉਂਦਾ ਹੈ ਨਾ।
ਹਾਂਜੀ ਹਾਂਜੀ।
ਹੁਣ ਅਸੀਂ ਸਕੂਲੋਂ ਆਉਂਦੇ ਵੀ ਨਹਾਇਆ ਕਰਾਂਗੇ।
ਠੀਕ ਹੈ ਜੀ। ਸੋ ਦੇਖੋ, ਛੋਟੇ ਛੋਟੇ ਬੱਚੇ ਆ, ਉਹ ਵੀ ਬਹੁਤ ਖੁਸ਼ ਨਜ਼ਰ ਆ ਰਹੇ ਆ, ਕਿਉਂਕਿ ਬੱਚਿਆਂ ਵਿੱਚ ਹੀ ਰੱਬ ਵਸਦਾ ਆ। ਜਦੋਂ ਸੰਗਤਾਂ ਦੇ ਚਿਹਰੇ ਦੇ ਉੱਤੇ, ਬੱਚਿਆਂ ਦੇ ਚਿਹਰੇ ਉੱਤੇ ਮੁਸਕਰਾਹਟ ਹੁੰਦੀ ਹੈ ਤੇ ਉਹੀ ਰੱਬ ਹੁੰਦਾ ਆ, ਉਹੀ ਰੱਬ ਦਾ ਰੂਪ ਬਣ ਜਾਂਦੇ ਨੇ ਬੱਚੇ। ਸੋ ਇਸ ਦਰਿਆ ਦੇ ਵਿੱਚ ਜਿਹੜੀ ਆਪਾਂ ਗੱਲ ਕਰੀਏ ਤੇ ਪੈਂਤੀ ਸਾਲ ਬਾਅਦ ਜਿਹੜਾ ਹੈਗਾ ਵਿਸਾਖੀ ਦਾ ਜਿਹੜਾ ਮੇਲਾ ਆ, ਕਿਉਂਕਿ ਪਾਣੀ ਵੀ ਸਾਫ਼ ਹੋਇਆ ਆ। ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਇਹ ਦਰਿਆ ਆ। ਪਹਿਲਾਂ ਬੁੱਢਾ ਦਰਿਆ ਸੀ, ਫਿਰ ਬੁੱਢਾ ਨਾਲਾ ਬਣ ਗਿਆ, ਹੁਣ ਫਿਰ ਤੋਂ ਬੁੱਢਾ ਦਰਿਆ ਬਣ ਗਿਆ ਆ। ਤੇ ਸਾਡੇ ਵੱਲੋਂ ਵੀ, Ludhiana Live ਵੱਲੋਂ ਵੀ ਸਾਰੀਆਂ ਸੰਗਤਾਂ ਨੂੰ ਵਿਸਾਖੀ ਦੇ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣੇ ਆ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਆ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.